ਨਮਸਕਾਰ ਦੋਸਤੋ। ਦੋਸਤੋ ਇਹ ਹੈ ਯੁਗਾਂਡਾ, ਅਫਰੀਕਾ ਦਾ ਇੱਕ ਕੰਟਰੀ ਹੈਗਾ। ਇਹ ਜਿੱਥੇ ਅਸੀਂ ਖੜ੍ਹੇ ਹਾਂ, ਇਸ ਨੂੰ ਇਕੁਏਟਰ ਕਹਿੰਦੇ ਆ। ਇਹਨੂੰ ਜ਼ੀਰੋ ਲੈਟੀਟਿਊਡ ਲਾਈਨ ਵੀ ਕਹਿੰਦੇ ਆ, ਜਾਣੀ ਕਿ ਧਰਤੀ ਦਾ ਅੱਧ, ਧਰਤੀ ਦੀ ਸੈਂਟਰ ਲਾਈਨ, ਜਿਹਨੂੰ ਅਸੀਂ ਨਾ ਪੰਜਾਬੀ 'ਚ ਭੂਮੱਧ ਰੇਖਾ ਵੀ ਕਹਿੰਦੇ ਹਾਂ। ਇੱਥੇ ਆ ਕੇ ਦੋਸਤੋ ਧਰਤੀ ਨਾ ਬਰਾਬਰ ਦੋ ਹਿੱਸਿਆਂ 'ਚ ਵੰਡੀ ਜਾਂਦੀ ਹੈ। ਇੱਕ ਹੋ ਗਿਆ ਨਾਰਥ, ਜਿਹਨੂੰ ਅਸੀਂ ਉੱਤਰੀ ਹੈਮੀਸਫੀਅਰ ਕਹਿੰਦੇ ਆ, ਦੂਸਰਾ ਹੋ ਗਿਆ ਦੱਖਣ, ਜਿਹਨੂੰ ਅਸੀਂ ਸਾਊਥਰਨ ਹੈਮੀਸਫੀਅਰ ਕਹਿੰਦੇ ਆ। ਦੋਸਤੋ ਇਹ ਦੋਸਤੋ ਜ਼ੀਰੋ ਲੈਟੀਟਿਊਡ ਤੇ ਹੁਣ ਤੁਸੀਂ ਦੇਖੋਗੇ ਮੇਰੀ ਪਿਕਚਰ, ਮੈਂ ਜਿੱਥੇ ਖੜ੍ਹਾ ਇੱਕ ਮੇਰਾ ਪੈਰ ਨਾਰਥ ਵਾਲੇ ਪਾਸੇ ਹੈ, ਇੱਕ ਸਾਊਥ ਵਾਲੇ ਪਾਸੇ ਹੈ। ਇੱਥੇ ਦੋਸਤੋ ਇੱਕ ਬੜਾ ਨਾ ਸਾਇੰਟੀਫਿਕ ਹੈਰਾਨ ਕਰਨ ਵਾਲਾ ਇੱਕ ਫਿਨੋਮੀਨਾ ਹੈ। ਇੱਥੇ ਕੀ ਹੁੰਦਾ ਹੈ ਕਿ ਅਗਰ ਨਾਰਥ ਵਾਲੇ ਪਾਸੇ, ਉੱਤਰ ਵਾਲੇ ਪਾਸੇ ਕੋਈ ਹਵਾ ਦਾ ਬਾਬਰੋਲਾ ਆਉਂਦਾ ਹੈ, ਹਵਾ ਚੱਲਦੀ ਹੈ, ਤਾਂ ਉਹਦੀ ਜਿਹੜੀ ਉਹ ਬਾਬਰੋਲੇ ਦੀ ਚੱਕਰੀ ਹੈ ਨਾ, ਉਹ ਦੋਸਤੋ ਘੜੀ ਦੀ ਦਿਸ਼ਾ 'ਚ ਹੋਏਗੀ, ਜਿਹਨੂੰ ਅਸੀਂ ਕਲੋਕਵਾਈਜ਼ ਕਹਾਂਗੇ। ਪਰ ਅਗਰ ਉਹ ਬਾਬਰੋਲਾ ਇੱਧਰਲੇ ਦੂਜੇ ਪਾਸੇ ਨਾਲ ਹੀ ਸਾਊਥ ਹੈਮੀਸਫੀਅਰ 'ਚ ਆਉਂਦਾ ਹੈਗਾ, ਤਾਂ ਦੋਸਤੋ ਉਹ ਜਿਹੜੀ ਹਵਾ ਦੀ ਚੱਕਰੀ ਉਹ ਐਂਟੀ ਕਲਾਕਵਾਈਜ਼ ਹੋਏਗੀ। ਆਹ ਦੇਖੋ, ਇਹ ਪਾਣੀ ਦੇ ਨਾਲ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਨੇ। ਇਹਨਾਂ ਨੇ ਇੱਕ ਤਸਤਰੀ 'ਚ ਪਾਣੀ ਲੈ ਲਿਆ, ਉਹਦੇ ਵਿਚਾਲੇ ਗਲੀ ਆ, ਉਹਦੇ ਥੱਲੇ ਢੱਕਣ ਲਾਇਆ ਹੋਇਆ, ਪਾਣੀ ਪਾ ਲਿਆ। ਹੁਣ ਜਦੋਂ ਉਹ ਢੱਕਣ ਨੂੰ ਦੋਸਤੋ ਥੱਲਿਓਂ ਖੋਲ੍ਹਣਗੇ ਤਾਂ ਉਹ ਪਾਣੀ ਥੱਲੇ ਡਰੇਨ ਹੋਏਗਾ, ਤਾਂ ਉਹ ਤੁਸੀਂ ਦੇਖੋਗੇ ਕਿ ਉਹ ਕਲੋਕਵਾਈਜ਼ ਘੁੰਮੇਗਾ। ਦੇਖੋ, ਅਤੇ ਉਹ ਫੁੱਲ ਰੱਖ ਕੇ ਦਿਖਾ ਰਹੇ ਨੇ ਕਿ ਹਾਂ, ਪਾਣੀ ਕਲੋਕਵਾਈਜ਼ ਘੁੰਮ ਰਿਹਾ। ਇਸ ਤਰ੍ਹਾਂ ਹੀ ਹੁਣ ਇਸ ਤੋਂ ਬਾਅਦ ਇਹ ਸਾਊਥ ਵਾਲੇ ਪਾਸੇ ਦਿਖਾਏਗਾ ਬੰਦਾ। ਇਹ ਦੇਖੋ, ਕਲੋਕਵਾਈਜ਼ ਘੁੰਮ ਰਿਹਾ, ਪਾਣੀ ਥੱਲੇ ਜਾ ਰਿਹਾ ਹੈਗਾ। ਜਿਵੇਂ ਸਾਡੇ ਵਾਸ਼ ਬੇਸਿਨ ਜਦੋਂ ਪਾਣੀ ਥੱਲੇ ਜਾਂਦਾ ਨਾ, ਚੱਕਰੀ ਬਣ ਕੇ ਜਾਂਦਾ ਹੈਗਾ। ਆਹ ਦੇਖੋ, ਅਤੇ ਇਸ ਤਰ੍ਹਾਂ ਹੀ ਦੋਸਤੋ ਪਾਣੀ ਹੋ ਗਿਆ ਖਤਮ। ਹੁਣ ਹੁਣ ਜਦੋਂ ਅਸੀਂ ਇਹ ਸਾਊਥ ਵਾਲੇ ਪਾਸੇ ਆਏਗਾ ਬੰਦਾ, ਦੇਖੋ ਸਾਊਥਰਨ ਹੈਮੀਸਫੀਅਰ ਲਿਖਿਆ ਇੱਥੇ, ਉਵੇਂ ਜਿਵੇਂ ਪਾਣੀ ਪਾਇਆ ਤਸਤਰੀ 'ਚ, ਉਹ ਧਰਤੀ ਥੱਲੇ ਉਹ ਜਦੋਂ ਉਹਨੂੰ ਉਹਦਾ ਖੋਲ੍ਹੇਗਾ ਢੱਕਣ ਉਹਦਾ, ਪਾਣੀ ਥੱਲੇ ਡਰੇਨ ਹੋਏਗਾ। ਦੇਖੋ, ਉਹਦੇ 'ਤੇ ਫੁੱਲ ਰੱਖੇਗਾ ਇਹ, ਉਹ ਦਿਖੇਗਾ ਕਿ ਹਾਂ, ਪਾਣੀ 'ਚ ਦੀ ਜਿਹੜੀ ਚੱਕਰੀ ਹੈ ਉਹ ਐਂਟੀ ਕਲੋਕਵਾਈਜ਼ ਹੈ। ਦੋਸਤੋ ਇੱਥੇ ਪਾਣੀ ਐਂਟੀ ਕਲੋਕਵਾਈਜ਼ ਘੁੰਮਦਾ। ਐਂ ਇੱਥੇ ਹਵਾ ਦੀ ਦਿਸ਼ਾ, ਬਾਬਰੋਲਾ ਜਿਹੜਾ ਹੈਗਾ, ਕੋਈ ਵੀ ਚੀਜ਼ ਜਿਹੜੀ ਧਰਤੀ 'ਚ ਫਿਕਸ ਨਹੀਂ ਹੈ ਨਾ, ਉਹ ਜੇ ਉਹਨੂੰ ਉੱਪਰ ਹਵਾ 'ਚ ਉਡਾਇਆ ਜਾਵੇ ਤਾਂ ਨਾਰਥ ਵਿੱਚ ਦੋਸਤੋ ਉਹ ਘੁੰਮਦੀ ਹੈ ਕਲੋਕਵਾਈਜ਼, ਸਾਊਥ ਵਿੱਚ ਘੁੰਮਦੀ ਹੈ ਉਹ ਐਂਟੀ ਕਲੋਕਵਾਈਜ਼। ਦੇਖੋ ਬਿਲਕੁਲ। ਅਤੇ ਹੁਣ ਦੋਸਤੋ ਆ ਜਾਓ ਸੈਂਟਰ 'ਚ। ਇੱਥੇ ਸੈਂਟਰ ਲਾਈਨ 'ਤੇ ਕੀ ਹੁੰਦਾ ਹੈਗਾ? ਸੈਂਟਰ ਲਾਈਨ 'ਤੇ ਉਹੀ ਜਦੋਂ ਇਹ ਪਾਣੀ ਪਾਏਗਾ, ਉਹ ਬਿਲਕੁਲ ਥੱਲੇ ਸਿੱਧਾ ਹੀ ਡਰੇਨ ਹੋ ਜਾਏਗਾ, ਉਹ ਕਿਸੇ ਪਾਸੇ ਨੂੰ ਨਹੀਂ ਘੁੰਮੇਗਾ। ਇੱਥੇ ਇਹਨੂੰ ਜ਼ੀਰੋ ਡਿਗਰੀ ਕਹਿੰਦੇ ਆ, ਜ਼ੀਰੋ ਡਿਗਰੀ ਲੈਟੀਟਿਊਡ। ਇਹ ਦੇਖੋ, ਇਹਨੇ ਹੁਣ ਪਾਣੀ ਉਹਦਾ ਢੱਕਣ ਖੋਲ੍ਹਤਾ, ਫੁੱਲ ਪਾਤਾ, ਉਹ ਦੇਖੋ ਪਾਣੀ ਸਿੱਧਾ ਜਰਾ ਉਹ ਗਿਆ ਫੁੱਲ ਥੱਲੇ, ਸਿੱਧਾ ਪਾਣੀ ਥੱਲੇ ਗਿਆ ਦੋਸਤੋ। ਸੋ ਦੋਸਤੋ ਇਹਨੂੰ ਭੂਮੱਧ ਰੇਖਾ, ਸੈਂਟਰ ਲਾਈਨ, ਇਕੁਏਟਰ ਕਹਿੰਦੇ।